ਉਹ ਵੀ ਇਦਾਂ ਕਦਾ ਤਾਂ ਪਾ ਹੀ ਲੈਂਦੀ ਆ। ਹੈਂ, ਇਦਾਂ ਤਾਂ ਪਾਈ ਲੈਂਦੀ ਆ।
ਹੈਂ, ਪਾ ਲੈਣੀ।
ਇਦਾਂ ਦਾ ਪਾਈ ਲਊ ਕਰੀਮ ਹੁੰਦਾ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੋਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਣਗੇ, ਅਸੀਂ ਵੀ ਵਧੀਆ ਵਾਂ ਤੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਹੁਣ ਪੱਕੀਆਂ ਨੇ ਰੋਟੀਆਂ। ਅੱਜ ਥੋੜ੍ਹਾ ਜਿਹਾ ਟਾਈਮ ਨਾਲ ਪਕਾਉਣ ਲੱਗ ਗਏ ਸੀ ਰੋਟੀਆਂ। ਕਿਉਂ? ਕਿਉਂਕਿ ਅੱਜ ਅਸੀਂ ਜਾਣਾ ਵਾ ਰੈਸਾ ਨਗਰ, ਭੂਆ ਨੇ ਆਉਣਾ ਵਾ ਵਿਆਹ ਕਹਿਣ ਤੇ ਸਾਡੀ ਭਤੀਜੀ ਦਾ ਵਿਆਹ ਵਾ ਤੇ ਭੂਆ ਨੇ ਆਉਣਾ ਵਿਆਹ ਕਹਿਣ ਤੇ ਉਹਨਾਂ ਲਈ ਸੂਟ ਬਣਾ ਕੇ ਲਿਆਉਣਾ ਵਾ ਭੂਆ ਲਈ। ਤੇ ਭੂਆ ਕਹਿੰਦੀ ਸੀ ਪੈਸੇ ਨਹੀਂ ਚਾਹੀਦੇ ਮੈਨੂੰ, ਸੂਟ ਬਣਾ ਦਿਓ। ਪੈਸੇ ਪਤਾ ਲੱਗ ਹੀ ਜਾਣੇ ਆ, ਸੂਟ ਬਣਿਆ ਤਾਂ ਚੱਲ ਸਵਾਇਆ ਜਾਂਦਾ ਹਨਾ, ਘਰੇ ਪਿਆ ਹੁੰਦਾ ਤਾਂ। ਤੋ ਤਾਂ ਕਰਕੇ ਅਸੀਂ ਜਾਣਾ ਰੈਸਾ ਨਗਰ। ਹੁਣ ਬਸ ਰੋਟੀ ਰੋਟੀ ਖਾ ਕੇ ਤਿਆਰ ਹੋ ਕੇ ਫਿਰ ਨਿਕਲਦੇ ਹਾਂ। ਤੇ ਮੰਮੀ ਬਾਹਰ ਬਣਾਈ ਜਾਂਦੀ ਆਪਦਾ ਉਹੀ ਉਹੀ ਚਟਨੀ, ਉਹੀ ਕੁੰਡਾ, ਉਹੀ ਮੰਮੀ।
ਕੁੰਡੇ ਦੀ ਚਟਣੀ ਐ ਆ।
ਉਹ ਸਾਡੇ
ਦੇਖੀ ਇਹਦਾ ਟੈਸਟ ਤੇ ਮਿਕਸੀ ਨਾਲ ਕੁੱਟੀ ਦਾ ਟੈਸਟ ਵੇਖੀ ਕਿੰਨਾ।
ਹਾਂ, ਸਾਡੀ ਸਾਰਿਆਂ ਨੂੰ ਫੇਵਰੇਟ ਚਟਨੀ ਆਹੀ ਆ। ਜਦੋਂ ਸਾਨੂੰ ਕੋਈ ਸਬਜ਼ੀ ਨਹੀਂ ਲੱਭਦੀ, ਅਸੀਂ ਇਹਨੂੰ ਕੁੱਟ ਕੇ ਰੋਟੀ ਖਾ ਲੈਂਦੇ ਦਹੀਂ ਦਹੀਂ ਦੇ ਨਾਲ।
ਸਬਜ਼ੀ ਲੱਭਦੀ ਦਾ ਪਰ ਉਹ ਖਾਣ ਨੂੰ ਜੀ ਨਹੀਂ ਕਰਦਾ।
ਹਾਂ, ਮਤਲਬ ਚਟਨੀ ਹੁਣ ਪਤਾ ਨਹੀਂ ਸਬਜ਼ੀ ਖਾਣ ਦਾ ਨਹੀਂ ਕਰਦਾ। ਆਹ ਦੇਖੋ, ਆਹ ਵੀ ਪਤਾ ਨਹੀਂ ਕੀ ਖਾਣ ਆਇਆ।
ਨਹੀਂ, ਜਦੋਂ ਤੁਸੀਂ ਸਕੂਲ ਜਾਂਦੇ ਹੁੰਦੇ ਸੀ ਤੇ ਅਸੀਂ ਅਮ, ਰੋਟੀਆਂ ਖਾ ਲੈਂਦੀਆਂ ਸੀ ਤਾਂ ਥੋੜੀ ਬਚਦੀ ਸੀ, ਫਿਰ ਤੁਹਾਡੇ ਲਈ ਕੁੱਟ ਕੇ ਰੱਖੀ ਦੀ ਸੀ ਚੇਚਾ।
ਹਾਂ ਵੀ ਹਾਂ ਹੂੰ।
ਤੁਸੀਂ ਕਹਿਣਾ ਸਾਡੇ ਲਈ ਕਿਉਂ ਨਹੀਂ ਕੁੱਟ ਕੇ ਰੱਖੀ, ਤੇ ਕੁੱਟ ਕੇ ਰੱਖੀ ਦੀ ਸੀ ਤੇ ਆਣ ਕੇ ਖਾਂਦੇ ਸੀ। ਫੇਵਰੇਟ ਸੀ ਤੁਹਾਡੀ।
ਟਾਈਮ ਹੋ ਗਿਆ ਸਾਢੇ ਨੌ, ਨੌ ਪੈਂਤੀ ਹੋ ਗਏ ਤੇ ਟਰੈਕਟਰ ਬਾਹਰ ਹੀ ਖੜਾ ਹੈ ਧੁੱਪ 'ਚ। ਟਰੈਕਟਰ ਸ਼ਾਮੇ ਕਰਨਾ। ਕੱਲ ਮੈਂ ਘੁਮਾ ਕੇ ਲਿਆਇਆ ਸੀ ਥੋੜਾ ਜਿਹਾ ਟਰੈਕਟਰ ਕੋ।
ਆਪਣਾ ਦੁੱਧ ਮੱਝ ਤੇ ਨਹੀਂ ਲੰਘੀ ਦੁੱਧ ਵਾਲੀ,
ਇੰਨੀ ਛੇਤੀ ਕਿੱਥੋਂ ਲੰਘ ਗਈ?
ਕੀ ਪਤਾ ਕੋਈ ਹੋਰ ਨਾ ਹੋਵੇ, ਇੱਕ ਮੁੰਡਾ ਹੋਰ ਆਉਂਦਾ ਹੁੰਦਾ ਇੱਕ।
ਲੰਘ ਗਿਆ ਤਾਂ ਉਹਦੀ ਗਲਤੀ, ਆਪਣੀ ਥੋੜੀ ਆ ਉਹ।
ਲੈ ਤਾਂ ਉਹਦੀ ਗਲਤੀ ਆਪਾਂ ਨੂੰ ਤਾਂ ਉਹਨੇ ਹਾਰਨ ਤੇ ਇੱਕ ਤਾਂ ਮਾਰਿਆ ਹੀ ਸੀ।
ਆਪਾਂ ਆਪ ਉਹ ਤਾਂ ਆਪਾਂ ਆਉਂਦੇ ਹੋਏ ਲੈ ਆਵਾਂਗੇ ਉੱਥੋਂ। ਹੁਣ ਚਾਹ ਪੀ ਲਈ ਆਪਾਂ, ਦੁਪਹਿਰੇ ਚਾਹ ਪੀਣੀ ਹੁਣ ਆਉਂਦਾ ਰੈਸਨਗਰ ਤੋਂ ਬਾਅਦ ਲੈ ਆਵਾਂਗੇ ਬਸ।
ਪਈ ਆ ਦੁਪਹਿਰ ਲਈ ਤਾਂ
ਇਹ ਇਤਨੀ ਟੈਨਸ਼ਨ ਕਾਹੇ ਕੋ ਲੈਣੇ ਕਾ ਹੈ?
ਟੈਨਸ਼ਨ ਟੈਨਸ਼ਨ ਨਹੀਂ ਹੁੰਦੀ, ਪਤਾ ਹੀ ਹੈ ਕਿਹੜਾ ਘਰੇ ਕਾਂਖੜੀ ਜਿਹੜੀ ਚੋਰ ਲੈਣੀ ਦਾ ਪਤਾ।
ਹੁਣ ਵੱਜ ਗਏ ਜੀ ਗਿਆਰਾਂ। ਆ ਦੇਖੋ, ਲੇਟ ਹੋ ਗਏ ਅਸੀਂ ਬਾਲੇ। ਤੇ ਇੱਧਰ ਕੀ ਕਰਦੇ? ਉਹ ਤਿਆਰ ਹੋ ਗਏ, ਮੈਂ ਬੂਟ ਪਾਉਣ ਵਾਲੇ ਰਹਿ ਗਏ। ਦੋਵੇਂ ਜਣੀਆਂ ਹੋ ਗਈਆਂ ਤਿਆਰ। ਆ ਦੇਖਾਂ, ਮੈਂ ਤੁਹਾਨੂੰ ਦੋਵਾਂ ਨੂੰ ਪਹਿਲਾਂ ਦੱਸੀ ਹੈ ਨਾ, ਆਪਾਂ ਲੈਣ ਚੱਲੇ ਆ ਉੱਥੇ ਭੂਆ ਦਾ ਸੂਟ।
ਹਾਂ,
ਤੇ ਜੇ ਤੁਸੀਂ ਉੱਥੇ ਕੋਈ ਸੂਟ ਲਿੱਤਾ,
ਤੂੰ ਸਾਨੂੰ ਨੀ ਲੈ ਕੇ ਦੇਗਾ?
ਤੁਹਾਨੂੰ ਨਹੀਂ ਲੈ ਕੇ ਦੇਣਾ,
ਫਿਰ ਸਾਨੂੰ ਕਦੋਂ ਲੈ ਕੇ ਦੇਗਾ?
ਭੂਆ ਨੂੰ ਲੈ ਕੇ ਦੇਣਾ ਇੱਕ ਵਾਰੀ,
ਲੈ
ਤੁਹਾਨੂੰ ਬਾਅਦ ਚੋਂ
ਬਾਅਦ ਚ ਕਦੋਂ ਮੁੜ ਕੇ ਫਿਰ ਜਾਇਆ ਨਹੀਂ ਜਾਣਾ, ਕਿੱਥੇ ਜਾਇਆ ਜਾਊਗਾ?
ਜਾਇਆ ਜਾਊਗਾ। ਤੁਸੀਂ ਲੈਣਾ ਸੂਟ?
ਹੈ ਸਰ
ਨਹੀਂ ਲੈਣਾ। ਮੰਮੀ ਨੂੰ ਲੈ ਦਵਾਂ? ਤੂੰ ਪੈਸਾ ਕੌਣ ਨਹੀਂ ਹਜੇ, ਪੈਸਾ ਥੋੜੇ ਸੀ, ਪੈਸਾ ਪੈਸਾ ਥੋੜਾ ਥਾ ਹਜੇ ਹੈ, ਪੈਸਾ ਥੋੜਾ ਸੀ।
ਪੈਸਾ ਥੋੜਾ ਆਪਣੇ
ਸਭ ਤੂੰ ਲੈ ਲਈ ਇੱਕ ਇੱਕ ਲੈਣਾ,
ਜਿੰਨਾ ਲੈ ਕੇ ਦੇਗਾ ਇੱਕ ਅੱਧਾ
ਅੱਧਾ ਲੈ ਲਈ ਚੱਲ,
ਇੱਕ ਦੇਗਾ, ਅੱਧਾ ਲਏਗਾ, ਕੁਛ ਵੀ ਉਹੀ ਸਿਰ ਮੱਥੇ ਆ।
ਇੱਕ ਲੈ ਲਈ ਇੱਕ।
ਖਰਾਬ ਹੋ ਗਏ ਨਾ ਦੋ ਦਿਨ।
ਸਾਰਿਆਂ ਦੇ ਘਰੇ ਇਦਾਂ ਹੁੰਦਾ ਹੀ ਹੋਣਾ, ਪੱਕਾ ਕਨਫਰਮ ਹੀ ਹੈ ਮੈਨੂੰ ਲੱਗਦਾ ਵੀ ਅਗਰ ਕਿਸੇ ਦਾ ਸੂਟ ਲੈਣ ਜਾਈਏ, ਭੂਆ ਮਾਸੀ ਕਿਸੇ ਦਾ ਵੀ, ਆਪਦਾ ਘਰੇ ਇੱਕ ਸੂਟ ਆਉਂਦਾ ਹੀ ਆਉਂਦਾ ਵਾ। ਉੱਥੇ ਇਹਨਾਂ ਨੇ ਪਸੰਦ ਕਰ ਲੈਣਾ ਦੇਖ ਕੇ, ਆਹ ਵਧੀਆ ਲੱਗਦਾ ਮੈਂ ਲੈ ਲੈਂਦੀ ਆ ਇਦਾਂ। ਕਿ ਨਹੀਂ ਸਰ ਹੁੰਦਾ ਨਾ ਜਿਹੜਾ?
ਫੇਰ ਐ ਵੇ ਬੰਦੇ ਨੂੰ ਐ ਵੀ ਚਾਹੀਦਾ ਹੁੰਦਾ ਭਰਮਾ ਕੇ ਵੀ ਚੱਲ ਚੱਲ ਕੋਈ ਨਹੀਂ, ਅਸੀਂ ਭੂਆ ਦੇ ਗਲੀ ਦਾ ਲੈ ਲਾਂਗੇ।
ਹਾਂ
ਉੱਥੇ ਤਾਂ ਸਾਡਾ
ਕੋਈ ਨਾ, ਉੱਥੇ ਫੋਨ ਵੀ ਮੇਰਾ ਹੀ ਆ, ਮੈਂ ਹੀ ਪੇਮੈਂਟ ਕਰਨੀ ਆ।
ਉੱਥੇ ਕੁਛ ਕਹਿ ਨਹੀਂ ਸਕਦਾ ਇਹ।
ਕਹਿ ਕਿਉਂ ਨਹੀਂ ਸਕਦਾ, ਮੈਂ ਧੂ ਧੂ ਕੇ ਕੁੱਟੂ ਦੋਵਾਂ ਨੂੰ।
ਤੇ ਨਾ ਅਸੀਂ ਦੋ ਜਣੀਆਂ ਵੇਖੀ ਨਹੀਂ।
ਜੀ। ਤੇ ਹੁਣ ਚੱਲੇ ਸੀ ਰੈਸਨ ਨਗਰ, ਬਸ ਤੁਰ ਪਏ ਕਰੋ ਤੇ ਸਾਨੂੰ ਲੱਗੂ ਅੱਧਾ ਘੰਟਾ, ਬਾਰਾਂ ਕੁ ਵਜੇ ਪਹੁੰਚਾਂਗੇ। ਤੇ ਮੈਡਮ ਡੇਢ ਵਜੇ ਤਾਈਂ ਆ ਉੱਥੇ,
ਡੇਢ ਘੰਟਾ ਹੀ ਲੱਗੂ ਜਾਂਦਿਆਂ ਨੂੰ ਵਾਹ ਭੀੜ ਕਰੇ।
ਡੇਢ ਘੰਟੇ ਹੀ ਆ ਬਸ ਸਾਡੇ ਕੋਲ। ਮੈਂ ਜਾਈ ਜਾਂਦੇ ਹੁਣ ਅਸੀਂ, ਮੈਂ ਜਾਈ ਜਾਂਦੇ ਹੁਣ ਬਸ।
ਹਾਂ,
ਅਸੀਂ ਆ ਗਏ ਬੰਬੇ ਫੈਸ਼ਨ ਦੇ, ਜਿੱਥੋਂ ਕਿ ਪਹਿਲਾਂ ਵੀ ਸੂਟ ਬਣਾਏ ਸੀ ਅਸੀਂ, ਤੇ ਹੁਣ ਫਿਰ ਅਸੀਂ ਉੱਥੇ ਆ ਗਏ। ਹਾਂ ਵੀ
ਉਹ ਚੁੰਨੀ ਤੋਂ ਕੱਢ ਕੇ ਨੀ ਲੈਂਦੀ।
ਚੁੰਨੀ ਛੱਡ ਤੂੰ ਉਹਨੂੰ, ਚੱਲ ਤੂੰ ਚਲੋ।
ਚਲੋ।
ਹੂੰ ਇਦਾਂ ਇਦਾਂ ਦੇ ਪਾ ਲੂਗੀ ਭੂਆ?
ਬੁੜਾ।
ਆ ਗੂੜਾ ਹੁੰਦਾ ਹੈ।
ਹਾਂ
ਹੂੰ ਮੱਖੀ ਮੱਖੀ ਹੋ ਗਿਆ। ਹਾਂ ਮੈਂ ਕਿਹਾ ਪੱਚੀ ਸੌ ਪੰਜਾਹ ਦੀ ਰੇਂਜ ਹੈ ਤਾਂ ਠੀਕ ਆ।
ਹਾਂ,
ਹਾਂ
ਕਲਰ ਦਾ ਥੋੜਾ ਜਿਹਾ ਤੇਰੀ ਭੂਆ ਦਾ
ਕੀ
ਕਲਰ ਦਾ ਥੋੜਾ ਜਿਹਾ ਡਾਰਕ ਆ ਨਾ ਥੋੜਾ ਜਿਹਾ।
ਕਲਰ ਦਾ ਦੱਸ ਕਿੰਨਾ ਕੁ ਡਾਰਕ ਆ? ਡਾਰਕ ਆ
ਚਾਹੇ ਤੇਰੀ ਭੂਆ ਨੂੰ ਫੋਟੋ ਖਿੱਚ ਕੇ ਸੈਂਡ ਕਰ ਦਿੰਦੇ ਵੀ ਆਹ ਰੰਗ ਪਾ ਲੈਂਗੇ, ਪੁੱਛ ਲੈਂਦੇ ਹਾਂ ਸੁਮਨ ਵਾਲੇ ਫੋਨ ਤੇ।
ਪੁੱਛ ਲਾ ਮੈਂ ਪੁੱਛੋ।
ਕੱਚ ਦੇਖੀ, ਪਿਓਰ ਸੱਠ ਗ੍ਰਾਮ ਤੇ ਆ ਚੀਜ਼ ਨਾ, ਆ ਕੇ ਆਰੀ ਦਾ ਆਹ ਵਾਲਾ ਦੁਪੱਟਾ, ਦੁਪੱਟੇ ਤੇ ਵੀ ਆ ਗਿਆ। ਬਹੁਤ ਸੋਹਣਾ ਹੋਇਆ। ਇਸ ਕਲਰ ਤਿੰਨ ਮਿਲ ਜਾਣਗੇ। ਉਹਦੇ ਚ ਲੈਮਨ ਕਲਰ ਵੀ ਹੈ ਨੀਚੇ ਵਾਲੇ ਵਿੱਚ।
ਇਹ ਵੀ ਸੋਹਣਾ ਨਾ, ਹਨਾ?
ਤੇ ਇਹਦੇ ਕਲਰ ਤਿੰਨੇ ਬਹੁਤ ਪਿਆਰੇ ਆ।
ਹੂੰ
ਆਹ ਦੁਪੱਟਾ, ਦੁਪੱਟਾ ਵੀ ਸੋਹਣਾ ਹੈ।
ਯੈਲੋ ਸ਼ੇਡ ਮਾਰਿਆ
ਆਹ ਵਾਲਾ ਆਹ ਵੀ ਬਹੁਤ ਪਿਆਰਾ ਸੀ।
ਹੈਂ, ਥੋੜਾ ਜ਼ਿਆਦਾ ਨਹੀਂ ਸ਼ੈਲ ਯੈਲੋ ਹੀ ਸ਼ੇਡ ਮਾਰ ਰਿਹਾ, ਪੀਲਾ ਪੀਲਾ ਹੈ।
ਥੋੜਾ ਫਿਰ ਵੇਖ ਲਓ।
ਹਾਂ, ਡਿਜ਼ਾਈਨ ਤਾਂ ਸੋਹਣਾ ਵਾ।
ਹਾਂ,
ਹੁਣ ਆਏ ਬਾਈ ਕੁੱਲੂ ਕਲਰ ਅੱਜ
ਉਹ ਵੀ ਇਦਾਂ ਦਾ ਤਾਂ ਪਾ ਹੀ ਲੈਂਦੀ ਆ। ਹਾਂ, ਇਦਾਂ ਤਾਂ ਪਾ ਹੀ ਲੈਂਦੀ ਆ।
ਹੈਂ, ਪਾ ਲੈਣੀ।
ਇਦਾਂ ਦਾ ਪਾ ਹੀ ਲਊ, ਕਰੀਮ ਹੁੰਦਾ।
ਚਲੋ,
ਪੂਛ ਕੁੱਲੂ।
ਸੋ ਅਸੀਂ ਬਣਾ ਲਏ ਆ ਹੁਣ ਭੂਆ ਦਾ ਸੂਟ ਤੇ ਫੁੱਫੜ ਜੀ ਦੀ ਪੱਗ ਤੇ ਵਰਦੀ, ਤੇ ਹੁਣ ਜਦੋਂ ਆਉਣਗੇ ਸਾਨੂੰ ਕਾਰਡ ਦੇਣ ਤੇ ਅਸੀਂ ਉਹਨਾਂ ਨੂੰ ਦੇ ਦਾਂਗੇ।
ਆ ਲਓ ਜੀ, ਸਮਾਇਓ ਤੇ ਪਾਇਓ।
ਪੈਸੇ ਨਹੀਂ ਦੱਸਣੇ ਅਸੀਂ ਕਿੰਨਾ ਦਾ ਲੈ ਕੇ ਆਏ, ਪੈਸੇ ਨਹੀਂ ਦੱਸਣੇ। ਸੂਟ ਦੇਖ ਕੇ ਤੁਸੀਂ ਜੱਜਮੈਂਟ ਲਾ ਹੀ ਲਿਓ ਵੀ ਕਿੰਨੇ ਕੁ ਦਾ ਹੋਊਗਾ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ।
ਕਿੰਨੇ ਕੁ ਦਾ ਹੋਊਗਾ? ਪਰ ਬਿੱਲ ਅਸੀਂ ਲੈ ਆਏ ਆ, ਦਿਖਾ ਦਾਂਗੇ। ਅਸੀਂ ਕਿਹੜਾ ਆਪ ਬਣਾਇਆ ਬਿੱਲ।
ਬਿੱਲ, ਹਾਂ ਬਿੱਲ ਅਸੀਂ ਲੈ ਆਏ ਆ, ਪਰ ਹਜੇ ਨਹੀਂ ਦਿਖਾਉਣਾ ਅਸੀਂ ਬਿੱਲ, ਜੋ ਸਾਰੇ ਸਾਡਾ ਵਲੌਗ ਦੇਖਦੇ ਆ, ਹਜੇ ਨਹੀਂ ਦਿਖਾਉਣਾ ਅਸੀਂ ਬਿੱਲ।
ਹੂੰ ਫਿਰ ਦਿਖਾਵਾਂਗੇ ਵੀ ਇੰਨੇ ਦਾ ਆਇਆ।
ਤੇ ਬਸ ਹੁਣ ਲੈ ਲਿਆ ਵਾ ਸੂਟ, ਇੱਕ ਹੀ ਲੈਣਾ ਸੀਗਾ। ਮੰਮੀ ਨੇ ਸੂਟ ਲਿੱਤਾ ਨਹੀਂ, ਮੰਮੀ ਕਹਿੰਦੀ ਮੈਂ ਰੁੱਕ ਕੇ ਲਵਾਂਗੀ ਹਜੇ। ਉਹ ਕਹਿੰਦੇ ਵੀ ਹੋਰ ਕੱਪੜੇ ਆ ਜਾਣਗੇ, ਸਟਾਕ ਹੋਰ ਆ ਜਾਊਗਾ, ਤਾਂ ਕਰਕੇ ਰੁੱਕ ਕੇ ਲੈਣਾ ਵਾ। ਸੋ ਹੁਣ ਅਸੀਂ ਚੱਲੇ ਆ ਘਰੇ, ਬਸ ਇੰਨਾ ਹੀ ਕੰਮ ਕਰਨਾ ਸੀ ਅਸੀਂ ਇੰਨੀ ਦੂਰ, ਕਿਉਂਕਿ ਫਿਰ ਲਾਗੇ ਨੇੜੇ ਸਾਡੇ ਕਰਨਪੁਰ ਵੀ ਨਹੀਂ ਇੰਨਾ ਖਾਸ ਮਿਲਦਾ, ਫਿਰ ਤਾਂ ਕਰਕੇ ਇਸ ਰਸਤਾ ਨਾਲ ਆਏ ਸੀ ਲੈਣ। ਤੋ ਇੱਥੋਂ ਮਿਲ ਗਿਆ, ਹੁਣ ਹੁਣ ਚੱਲੇ ਹਾਂ ਅਸੀਂ ਘਰੇ। ਹੋਰ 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 ਸਬਜ਼ੀ ਤੋਰੀਆਂ ਨਹੀਂ ਗੇ?
ਕੋਈ ਨਹੀਂ ਆਉਂਦੀ ਬਾਈ।
ਨਹੀਂ ਆਉਂਦੀ ਤੋਰੀ? ਤੋਰੀ ਬੰਦ ਹੋ ਗਈ ਗੇ। ਅਸੀਂ ਪਹੁੰਚ ਗਏ ਹੁਣ ਘਰੇ। ਆ ਦੇਖੋ, ਅਸੀਂ ਇੰਨੀ ਸਬਜ਼ੀ ਲੈ ਕੇ ਆਏ ਹਾਂ, ਮੂਲੀਆਂ ਲੈ ਕੇ ਆਏ ਹਾਂ, ਮੂਲੀ ਦੇ ਪਰੌਂਠੇ ਬਣਾਵਾਂਗੇ। ਤੇ ਲੈਂਗੇ ਸਮਾਨ ਹੈਂ, ਚੱਲਣਾ। ਆ ਦੇਖੋ, ਅਸੀਂ ਇੰਨੀ ਸਬਜ਼ੀ ਲੈ ਕੇ ਆਏ। ਸੋ ਅੱਜ ਬਣਾਉਣ ਲੱਗੇ ਅਸੀਂ ਸਬਜ਼ੀ ਇਹਦੀ ਸ਼ਿਮਲਾ ਮਿਰਚਾਂ ਦੀ। ਆ ਦੇਖੋ, ਟੀ ਟੀ
ਅੱਧਾ ਕਿੱਲੋ ਲਿਆਇਆ ਕਰ, ਵਿੱਚ ਆਲੂ ਵੀ ਪਏ ਹੁੰਦੇ ਆ ਫਿਰ।
ਹੂੰ
ਅੱਧਾ ਕਿੱਲੋ ਲਿਆਇਆ ਕਰੋ, ਜਿੰਨਾ ਚ ਆਲੂ ਪੈ ਜਾਂਦੇ।
ਕਰੇ ਗੋਲੀਆਂ ਲੈ ਕੇ ਦੱਸ ਦਿੰਦਾ ਗੋਲੀਆਂ। ਤੇ ਮੰਮੀ ਕਹਿੰਦੀ, ਮੰਮੀ ਦੀ ਵੇਖ ਆਕੜ, ਮੰਮੀ ਕਹਿੰਦੀ ਮੈਂ ਨਹੀਂ ਆਹ ਸਬਜ਼ੀ ਖਾਣੀ।
ਮੇਰੇ ਲਈ ਸਾਗ ਲਿਆਣ ਕੇ ਬਣਾਉ।
ਤੇਲੀ ਬਣਾਉਂਦੇ ਆਪਾਂ ਚਿਕਨ ਸ਼ੈਸ਼ਰੀ।
ਮੈਂ ਨਹੀਂ ਖਾਣਾ ਕੁਛ ਵੀ ਯਾਰ।
ਚਿਕਨ ਸ਼ੈਸ਼ਰੀ ਖਾ ਕੇ ਦੇਖੀ, ਜੇ ਇੱਕ ਵਾਰ ਤੈਨੂੰ ਚਿਕਨ ਸ਼ੈਸ਼ਰੀ ਟੇਸਟ ਪੈ ਗਿਆ, ਤੂੰ ਕਹਣਾ ਮੈਂ ਨਹੀਂ ਕੁਝ ਖਾਂਦੀ।
ਹੂੰ ਮੈਂ ਤਾਂ ਰੋਜ਼ ਹੀ ਨਹੀਂ, ਮੈਂ ਤੈਨੂੰ ਰੋਜ਼ ਹੀ ਕਿਹਾ ਕਰੂੰਗੀ, ਮੈਨੂੰ ਰੋਜ਼ ਹੀ ਲਿਆਣ ਕੇ ਦੇ।
ਵੈਸੇ ਵੈਸੇ ਮੈਂ ਗੱਲ ਦੱਸਾਂ, ਮੈਂ ਗੱਲ ਮੈਂ ਮੈਂ ਗੱਲ ਦੱਸਾਂ, ਜੇ ਤੂੰ ਚਿਕਨ ਖਾਇਆ ਕਰੇ ਨਾ ਤਾਂ ਕਮਜ਼ੋਰੀ ਆ ਜੇ ਤੇਰੇ ਚ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਸਹੀ ਹੈ ਨਾ ਸਰ?
ਤੇਰੇ ਕਿਵੇਂ ਕੜਲਾਂ ਕਈ ਕਰ ਪੈਣ ਲੱਗ ਜਾਂਦੀਆਂ।
ਹਨਾ? ਮੇਰੇ ਨਹੀਂ ਪੈਂਦੀਆਂ ਹੁਣ ਹੈ।
ਕੋਈ ਨਹੀਂ, ਆਪੇ ਤਾਂ ਕਹਿ ਦਿੰਦੇ ਮੇਰੇ ਕੜਲਾਂ ਪੈਂਦੀਆਂ।
ਪਹਿਲਾਂ ਤਾਂ ਮੈਂ ਚਿਕਨ ਦਿਖਾਇਆ ਹੀ ਨਹੀਂ ਇਹਨਾਂ ਨੇ ਮੈਨੂੰ, ਕਾਲਾ ਖਾਣ ਕੇ ਦੇਣਾ। ਇਹ ਤਾਂ ਮੈਂ ਹੁਣ ਹੁਣ ਖਾਣ ਲੱਗਾ ਚਿਕਨ।
ਜਿਹੋ ਜਿਹਾ ਆਪਦਾ ਟਾਈਮ ਹੈ ਵੇ। ਨਹੀਂ, ਜਿਹੋ ਜਿਹਾ ਆਪਦਾ ਟਾਈਮ ਸੀ ਉਹੋ ਜਿਹਾ ਹੀ ਕਰਨਾ ਸੀ, ਫਿਰ ਖਰਾਇਆ ਨੀ ਤੈਨੂੰ ਤੈਨੂੰ ਕਿੱਥੋਂ ਲਿਆਣ ਕੇ ਦਈਏ?
ਪਹਿਲਾਂ ਕੜਲਾਂ ਪੈਂਦੀਆਂ ਹੁੰਦੀਆਂ ਸੀ, ਹੁਣ ਕੜਲਾਂ ਪੈ ਜਾਣ ਲੱਤਾਂ 'ਚ।
ਨਹੀਂ, ਉਹ ਤੈਨੂੰ ਕਿੱਥੋਂ ਚਿਕਨ ਲਿਆਣ ਕੇ ਦਈਏ?
ਓ ਹੋ ਹੋ ਹੋ,
ਸਾਨੂੰ ਤਾਂ ਆਪਦੀ ਰੋਟੀ ਦਾ ਸਹੀ ਸੀ।
ਸੈਂਸਾ ਡਰਮ ਭਰਿਆ ਹੁੰਦਾ ਸੀ ਕਣਕ ਦਾ, ਸੈਂਸਾ ਸੁਸਾ ਕੋਈ ਨਹੀਂ ਸੀ।
ਹੂੰ ਕਣਕ ਦਾ ਤਾਂ ਭਰਿਆ ਸੀ।
ਗਾਇਸ ਵੀਰੇ ਝੂਠ ਬੋਲਦੇ ਆ।
ਨਹੀਂ ਨਹੀਂ, ਕਣਕ ਦਾ ਤੇ ਜੇ ਮਰਜ਼ੀ ਕਣਕ ਦਾ, ਮੈਂ ਕਿਹੜਾ ਕਹਿੰਦੀ ਵੀ ਕਣਕ ਨਹੀਂ ਨਹੀਂ ਸੀ, ਹੋਰ ਵੀ ਚਾਹੀਦਾ ਬੰਦੇ ਨੂੰ ਖਾਣ ਪੀਣ ਨੂੰ।
ਚਿਕਨ ਸ਼ੈਸ਼ਰੀ ਆਪ ਵੀ ਨਹੀਂ ਖਾਂਦੇ ਹੁੰਦੇ ਚਿਕਨ ਸ਼ੈਸ਼ਰੀ ਉਦੋਂ, ਹਨਾ?
ਹਾਂ, ਘੱਟ ਘੱਟ ਹੀ।
ਟਾਈਮ ਹੋ ਗਿਆ ਸੱਤ ਵੱਜ ਗਏ, ਸੱਤ ਵਜ ਚੱਲੇ ਆ, ਸਾਢੇ ਛੇ ਤੋਂ ਉੱਪਰ ਹੋ ਗਿਆ ਟਾਈਮ।
ਸੱਤ ਵਜੇ ਤਾਂ ਮੈਂ ਰੋਟੀ ਖਾਣੀ।
ਰੋਟੀ ਦਾ ਲੇਟ ਹੋ ਗਿਆ ਕੰਮ ਅੱਜ, ਥੋੜਾ ਜਿਹਾ ਲੇਟ ਕਰਤਾ ਬੁੜੀਆਂ ਨੇ ਅੱਜ, ਕਿਉਂਕਿ ਅੰਦਰੋਂ ਲੇਟ ਉੱਠੀ ਹੋਣੀ ਆ, ਕਿਉਂਕਿ ਮੈਂ ਸ਼ਾਮੀ ਸੌਂ ਗਿਆ ਸੀਗਾ।
ਨਹੀਂ ਨਹੀਂ, ਮੈਂ ਉੱਥੇ ਭਾਂਡੇ ਧੋਣ ਲੱਗੀ, ਦੀਦੀ ਦਾ ਫੋਨ ਆ ਗਿਆ, ਫਿਰ
ਦੀਦੀ ਦਾ ਫੋਨ ਆ ਗਿਆ।
ਉਹ ਪੁੱਛਣ ਲੱਗੀ ਕੁਛ ਟ੍ਰਾਂਸਫਰ।
ਡਾ- ਫਿਰ ਡਾਟਾ ਟ੍ਰਾਂਸਫਰ ਵੀ ਕਰਨਾ ਹੁੰਦਾ। ਇਹ ਪਹਿਲ ਇਹ ਇਹ ਐਵੇਂ ਦਾ ਡਾਟਾ ਨਹੀਂ, ਇਹ ਐਵੇਂ ਦਾ ਡਾਟਾ ਵਾ, ਇਹ ਐਵੇਂ ਦਾ ਡਾਟਾ ਜਿਹੜਾ ਲੀਡ ਤੋਂ ਬਿਨਾ ਟ੍ਰਾਂਸਫਰ ਹੁੰਦਾ।
ਪਹਿਲਾਂ ਐਵੇਂ ਨਹੀਂ, ਆਪ ਕਿਵੇਂ ਕਰਦਾ ਹੈ?
ਹਾਂ,
ਫੋਨ ਜੋੜ ਕੇ ਕਰਦਾ ਨਾ ਇਦਾਂ ਕਰਕੇ,
ਤਾਂ ਉਹ ਤਾਂ ਆਈਫੋਨ ਦਾ ਆਈਫੋਨ ਹੁੰਦਾ,
ਤੇ ਮੂੰਹ ਨਾਲ ਮੂੰਹ ਜੋੜ ਕੇ ਹੋ ਜਾਂਦਾ ਆਪੇ ਹੀ।
ਮੂੰਹ ਨਾਲ ਮੂੰਹ ਜੋੜ ਕੇ ਨਹੀਂ ਹੁੰਦਾ, ਫੋਨ ਨਾਲ ਫੋਨ ਕਰਕੇ ਹੁੰਦਾ। ਨਾਲ ਦੇ ਨਾਲ ਇੱਧਰ ਕੋਈ ਗੱਲ ਪ- ਪਤਾ ਨਹੀਂ ਲੱਗੀ, ਨਾਲ ਦੇ ਚੱਲ ਦੀਦੀ ਨੂੰ, ਦੀਦੀ ਨੂੰ ਮੈਂ ਕਹਾਂ ਵੀ ਹਾਂ ਗੱਲ ਹੋਈ, ਦੀਦੀ ਕਹਿੰਦੇ ਮੈਨੂੰ ਪਤਾ, ਮੰਮੀ ਨੇ ਦੱਸਤਾ ਸੀ। ਦੱਸ ਲੈ ਆਹ ਗੱਲ ਆ।
ਨਹੀਂ, ਪਹਿਲਾਂ ਮੇਰੇ ਕੋਲ ਟ੍ਰਾਂਸਫਰ ਆਇਆ, ਫਿਰ ਆਪਦੀ ਭਾਬੀ ਕੋਲ ਹੋਇਆ, ਦੋਨਾਂ ਨੂੰ ਕੀਤਾ ਟ੍ਰਾਂਸਫਰ।
ਹਾਂ, ਤੇਰੇ ਕੋਲ ਵੀ ਆ ਟ੍ਰਾਂਸਫਰ ਹੈ?
ਹੋਰ ਹੋਰ ਉਹਨਾਂ ਵੀ ਕੀਤਾ ਟ੍ਰਾਂਸਫਰ।
ਆਪਸ ਚ ਟ੍ਰਾਂਸਫਰ ਕਰ ਲੈਂਦੇ ਤਿੰਨੇ ਜਣੀਆਂ, ਮੈਨੂੰ ਕੋਈ ਪੁੱਛਦਾ ਨਹੀਂ ਹੈ।
ਹੋਰ ਹੋਰ ਤੂੰ ਕਰਦਾ ਨਹੀਂ ਹੈ?
ਫੋਨ ਰੱਖ ਦੇ, ਖਾ ਲਾਂਗੇ।
ਲਿਆ ਅਸੀਂ ਸਲਾਦ ਖਾਈਏ, ਮੈਨੂੰ ਕਿਹਾ ਸਲਾਦ ਖਾਣ ਨੂੰ।
ਰੱਖ। ਸਲਾਦ ਖਾਣ ਨੂੰ ਕਿਹਾ, ਟਮਾਟਰ ਖਾਣ ਨੂੰ ਨਹੀਂ ਕਿਹਾ।
ਨਹੀਂ, ਟਮਾਟਰ ਤੇ ਪਿਆਜ਼ ਉਹ ਹੋ ਗਿਆ ਵਾ, ਖੀਰਾ, ਕਾਕੜੀ।
ਹਾਂ, ਕਾਕੜੀ, ਕਾਕੜੀ ਵੀ ਕਿਹਾ ਉਹਨਾਂ ਨੇ। ਕਾਕੜੀ ਮੈਂ ਸੋਚਾਂ, ਮੈਂ ਉੱਥੇ ਬੈਠਾ ਨਾ ਅੰਦਰ ਹਸਪੀਟਲ ਦੇ ਨਾ, ਮੈਂ ਕਿਹਾ ਕਹਿੰਦਾ ਕਾਕੜੀ, ਕਾਕੜੀ ਖਾਣ ਦਾ ਕਾਕੜੀ ਕੀ ਹੁੰਦੀ ਹੈ? ਮੈਂ ਸੋਚੀ ਜਾਵਾਂ ਕਿੰਨਾ ਚਿਰ, ਬਾਹਰ ਆਣ ਕੇ ਮੰਮੀ ਦੱਸਦਾ ਕਹਿੰਦੇ ਕਾਕੜੀ ਨੂੰ ਕਾਕੜੀ ਕਹਿੰਦੇ, ਖੱਖੜੀ ਨੂੰ ਕਹਿੰਦੇ ਕਾਕੜੀ ਕਹਿੰਦੇ ਆ।
ਮੈਨੂੰ ਹਾਸਾ ਆਇਆ ਜਦੋਂ ਕਾਕੜੀ ਕਹਿੰਦੇ, ਉਹਨਾਂ ਬੋਲੀ ਫਿਰ ਇਹਨਾਂ ਨੂੰ ਕੀ ਕੀਤਾ।
ਹੂੰ
ਆਪਾਂ ਖੱਖੜੀ ਕਹਿੰਦੇ ਆ, ਜੇ ਆਪਾਂ ਉਹ ਜਿਹੜੀ ਪੋਲੀਆਂ ਵਾਲੀਆਂ ਹੁੰਦੀਆਂ ਨਾ, ਉਹਨਾਂ ਨੂੰ ਆਪਾਂ ਫੁੱਟਾਂ ਕਹੀਦਾ।
ਹਾਂ, ਸਹੀ ਹੈ, ਸਹੀ ਹੈ। ਹੁਣ ਟਾਈਮ ਹੋ ਗਿਆ ਜੀ ਨੌ ਵੱਜ ਗਏ ਤੇ ਮੈਂ ਚੱਲਿਆ ਗਰਾਊਂਡ ਖੇਡਣ। ਉਹ ਦੇਖੋ ਲਾਈਟਾਂ ਜਗੀ ਜਾਂਦੀਆਂ। ਤੇ ਪਹਿਲਾਂ ਦਿਨੇ ਖੇਡਦੇ ਹੁੰਦੇ ਸੀਗੇ, ਹੁਣ ਰਾਤ ਨੂੰ ਕਰਤਾ ਸੀ ਫਿਰ ਦੁਬਾਰਾ ਤੋਂ। ਤੇ ਰਾਤ ਨੂੰ ਤਾਂ ਕੀਤਾ ਉਦਾਂ ਹੀ ਬਸ, ਦਿਨੇ ਫਿਰ ਹੁਣ ਠੰਡਾ ਆ ਜਾਣੀ ਗਾਂ ਤੋਂ ਗਾਂਹ, ਦਿਨੇ ਖੇਡਣੀਆਂ ਹੋਇਆ ਕਰਨਾ, ਰਾਤ ਨੂੰ ਖੇਡਿਆ ਕਰਾਂਗੇ ਹੁਣ। ਤੇ ਸਾਢੇ ਗਿਆਰਾਂ ਵੱਜ ਜਾਂਦੇ ਆ, ਮਤਲਬ ਚੰਗਾ ਵਰਕਆਊਟ ਹੁੰਦਾ, ਮੁੜਕਾ ਮੁੜਕਾ ਚੰਗਾ ਆਉਂਦਾ। ਤੇ ਹੁਣ ਕਰਦੇ ਆਪਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਫਿਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।